ਪੰਜਾਬੀ ਇੰਡਸਟਰੀ ਦੇ ਮਿਊਜ਼ਿਕ ਸਮਰਾਟ ਕਹੇ ਜਾਣ ਵਾਲੇ charanjit ahuja ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਬੀਤੀ ਰਾਤ ਉਹਨਾਂ ਦਾ ਦੇਹਾਂਤ ਹੋਇਆ। ਕਾਫੀ ਲੰਬੇ ਸਮੇਂ ਤੋਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨਾਲ ਪੀੜਤ ਸਨ, ਇਲਾਜ ਚੱਲ ਰਿਹਾ ਸੀ, ਲੇਕਿਨ ਇਹੋ ਜਿਹੀਆਂ ਨਾਮੁਰਾਦ ਬਿਮਾਰੀਆਂ ਅਕਸਰ ਹੀ ਇਨਸਾਨ ਦੇ ਉੱਪਰ ਹਾਵੀ ਹੋ ਜਾਂਦੀਆਂ ਨੇ। charanjit ahuja ਉਹ ਨਾਮ ਹੈ ਜਿਨ੍ਹਾਂ ਨੇ ਇੰਡਸਟਰੀ ਨੂੰ ਬਹੁਤ ਹੀ ਅਨੇਕਾਂ ਕਲਾਕਾਰ ਦਿੱਤੇ ਔਰ ਪੰਜਾਬੀ ਸਮੁੱਚੀ ਮਿਊਜ਼ਿਕ ਇੰਡਸਟਰੀ ਦੀ ਜੇਕਰ ਗੱਲ ਕਰੀਏ, ਸੰਗੀਤ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਇੰਡਸਟਰੀ ਦੇ ਲਈ, ਕਿਉਂਕਿ ਜੇਕਰ ਪੁਰਾਣੇ ਸਮੇਂ ਦੀ ਗੱਲ ਕਰੀਏ, ਉਸ ਦੌਰ ਦੀ ਗੱਲ ਕਰੀਏ, ਚਮਕੀਲਾ ਜੀ ਤੋਂ ਲੈ ਕੇ ਹਰ ਵੱਡੇ ਤੋਂ ਵੱਡੇ ਨਾਮੀ ਕਲਾਕਾਰਾਂ ਨੂੰ ਉਹਨਾਂ ਦੇ ਗੀਤਾਂ ਨੂੰ ਸੰਗੀਤ charanjit ahuja ਹੋਰਾਂ ਦੇ ਵੱਲੋਂ ਦਿੱਤਾ ਜਾਂਦਾ ਸੀਗਾ ਔਰ ਤਾਂ ਹੀ ਉਹਨਾਂ ਨੂੰ ਮਿਊਜ਼ਿਕ ਦੇ ਸਮਰਾਟ ਦੇ ਨਾਮ ਨਾਲ ਜਿਹੜਾ ਹੈ ਸਨਮਾਨ ਦਿੱਤਾ ਜਾਂਦਾ ਸੀ। ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਲੇਕਿਨ ਬੀਤੀ ਰਾਤ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਇਸ ਵਕਤ ਸੋਗ ਦੀ ਲਹਿਰ 'ਚ ਨੇ। ਪੰਜਾਬੀ ਇੰਡਸਟਰੀ ਦੇ ਨਾਮੀ ਵੱਡੇ ਕਲਾਕਾਰਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈ ਦੁੱਖ ਸਾਂਝਾ ਕੀਤਾ ਜਾ ਰਿਹਾ, ਉਹਨਾਂ ਦੀਆਂ ਪੋਸਟਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ charanjit ahuja ਉਹ ਕਲਾਕਾਰ ਨੇ ਜਿਹੜੇ ਪਹਿਲੀ ਪੀੜ੍ਹੀ ਨਾਲ ਵੀ ਉਹਨਾਂ ਦਾ ਬਹੁਤ ਨੇੜਤਾ ਤੇ ਪਿਆਰ ਵਾਲਾ ਰਿਸ਼ਤਾ ਸੀ ਔਰ ਅੱਜ ਦੇ ਯੁੱਗ ਦੇ ਵਿੱਚ ਵੀ ਜਿੰਨੇ ਵੀ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਨੇ ਉਹਨਾਂ ਨਾਲ ਵੀ ਉਸੇ ਤਰ੍ਹਾਂ ਦਾ ਹੀ ਪਿਆਰ ਸੀ। ਉਹ ਹਰ ਕਿਸੇ ਨੂੰ ਬੜਾ ਪਿਆਰ ਦਿੰਦੇ ਸੀਗੇ। ਅਜਿਹੇ ਇਨਸਾਨ ਸਨ ਸਮਰਾਟ, ਮਿਊਜ਼ਿਕ ਦੇ ਸਮਰਾਟ charanjit ahuja ਜੀ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਇੱਕ ਉਹ ਵੱਡਾ ਥੰਮ ਡਿੱਗਿਆ ਪੰਜਾਬੀ ਇੰਡਸਟਰੀ ਦਾ, ਮਿਊਜ਼ਿਕ ਇੰਡਸਟਰੀ ਦਾ, ਜਿਹੜਾ ਕਿ ਕਦੀ ਘਾਟਾ ਜਿਹੜਾ ਉਹ ਨਹੀਂ ਪੂਰਾ ਹੋ ਸਕਦਾ। ਇਸ ਵਕਤ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਜਿਹੜੀਆਂ ਇੱਥੋਂ ਦਿਖਾ ਰਹੇ ਹਾਂ ਔਰ ਅੱਜ ਦੁਪਹਿਰੇ ਜਿਹੜਾ ਹੈ ਬਲੌਂਗੀ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਉੱਥੇ ਕੀਤਾ ਜਾਵੇਗਾ ਔਰ ਉਹਨਾਂ ਦੇ ਸੁਪੁੱਤਰ sachin ahuja, ਪੰਕਜ ਅਹੂਜਾ, ਬਾਕੀ ਦਾ ਸਾਰਾ ਅਹੂਜਾ ਪਰਿਵਾਰ ਦੁੱਖ ਦੀ ਘੜੀ ਦੇ ਵਿੱਚ ਹੈ। ਪੰਜਾਬੀ ਸਮੁੱਚੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਨਾਲ ਖੜੀ ਹੈ ਇਸ ਮੌਕੇ ਔਰ ਕਿਉਂਕਿ charanjit ahuja ਹੋਰਾਂ ਦਾ ਜਾਣਾ ਜਿਹੜਾ ਹੈ ਉਹ ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ ਔਰ ਪੰਜਾਬੀ ਇੰਡਸਟਰੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ ਇੰਡਸਟਰੀ ਦੇ ਲਈ। ਬਹੁਤ ਵੱਡੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਇੰਡਸਟਰੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਹੋਈਆਂ ਨੇ ਔਰ ਬਹੁਤ ਵੱਡੇ ਵੱਡੇ ਕਲਾਕਾਰ ਹੋਏ ਨੇ ਜਿਨ੍ਹਾਂ ਨੂੰ ਮਿਊਜ਼ਿਕ ਸਮਰਾਟ charanjit ahuja ਹੋਰਾਂ ਨੇ ਮਿਊਜ਼ਿਕ ਦਿੱਤਾ। ਹਾਰਮੋਨੀਅਮ ਦੇ ਬਾਦਸ਼ਾਹ ਉਹਨਾਂ ਨੂੰ ਆਖਿਆ ਜਾਂਦਾ ਕਿਉਂਕਿ ਉਹਨਾਂ ਦੇ ਉਂਗਲਾਂ ਦੇ ਉੱਪਰ ਹਾਰਮੋਨੀਅਮ ਦੀਆਂ ਜਿਹੜੀਆਂ ਤਰਜ਼ਾਂ ਨੇ ਉਹ ਨੱਚਦੀਆਂ। ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਤਾਂ ਉਹਨਾਂ ਨੂੰ ਹਰ ਵਰਗ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਐਜ਼ ਏ ਮਿਊਜ਼ਿਕ ਡਾਇਰੈਕਟਰ ਪਿਆਰ ਕਰਦੇ ਸਨ। ਔਰ ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ charanjit ahuja ਹੋਰਾਂ ਦਾ ਬਹੁਤ ਵੱਡਮੁੱਲਾ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਇੰਡਸਟਰੀ, ਪੰਜਾਬੀ ਸੰਗੀਤ ਦੀ ਜੇਕਰ ਗੱਲ ਕਰੀਏ। ਦਿਲਜੀਤ ਦੋਸਾਂਝ ਹੋਣਾ ਵੱਲੋਂ ਵੀ ਬੀਤੀ ਰਾਤ ਪੋਸਟ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਇੱਕ ਐਰਾ ਹੀ ਖਤਮ ਹੋ ਗਿਆ, Punjabi music industry ਦਾ ਵੱਡਾ ਥੰਮ ਡਿੱਗਿਆ। ਸੋ charanjit ahuja ਹੋਰਾਂ ਦੀ ਬਹੁਤ ਵੱਡੀ ਦੇਣ ਹੈ ਪੰਜਾਬੀ ਸੰਗੀਤ ਇੰਡਸਟਰੀ ਨੂੰ, ਕਿਉਂਕਿ ਜੇਕਰ ਪਹਿਲੇ ਸਮੇਂ ਦੀ ਗੱਲ ਕਰੀਏ, ਚਮਕੀਲਾ ਜੀ ਹੋਣ, ਚਾਹੇ ਉਹ ਸਰਦੂਲ ਸਿਕੰਦਰ ਸਾਹਿਬ ਹੋਣ, ਜਿੰਨੇ ਵੀ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਨੇ, ਉਹਨਾਂ ਸਭ ਨੇ ਜਿਹੜਾ ਹੈ charanjit ahuja ਸਾਹਿਬ ਹੋਣਾ ਨਾਲ ਕੰਮ ਕੀਤਾ ਹੈ, ਭਾਵੇਂ ਉਹ ਸਾਬਰ ਕੋਟੀ ਜੀ ਹੋਣ, ਭਾਵੇਂ ਸਤਵਿੰਦਰ ਬੁੱਗਾ ਹੋਣ। ਜਿਨ੍ਹਾਂ ਨੇ charanjit ahuja ਹੋਰਾਂ ਦੇ ਮਿਊਜ਼ਿਕ ਦੇ ਨਾਲ ਕੰਮ ਕੀਤਾ, ਉਹਨਾਂ ਨੇ ਦੁਨੀਆ ਦੀਆਂ ਹਰ ਉਹ ਬੁਲੰਦੀਆਂ ਛੂਹੀਆਂ ਨੇ, ਕਿਉਂਕਿ ਉਹ ਕਲਾਕਾਰ ਕੋਲ ਕੰਮ ਕਿਸ ਤਰੀਕੇ ਨਾਲ ਕਰਾਉਣਾ, ਉਹ ਇੱਕ ਕਲਾ ਜਿਹੜੀ ਸੀ, ਉਹ ਮਿਊਜ਼ਿਕ ਦੇ ਸਮਰਾਟ charanjit ahuja ਹੋਰਾਂ ਦੇ ਕੋਲ ਉਹ ਗੁਣ ਸੀਗਾ। ਹਰੇਕ ਨੂੰ ਬੜੇ ਪਿਆਰ ਨਾਲ, ਬੜੀ ਹਲੀਮੀ ਦੇ ਨਾਲ ਉਹ ਟਰੀਟ ਕਰਦੇ ਸਨ ਔਰ ਆਪਣੇ ਆਰਟਿਸਟਾਂ ਨੂੰ ਲੈ ਕੇ ਬੜੇ ਹੀ ਫਿਕਰਮੰਦ ਰਹਿੰਦੇ ਸਨ। ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ, ਉਹ ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਜਾਂ ਤੁਸੀਂ ਦੇਖੀਆਂ ਵੀ ਹੋਣਗੀਆਂ। ਉਹ ਆਪਣੇ ਕਲਾਕਾਰ ਦੇ ਨਾਲ ਬਹੁਤ ਮਿਹਨਤ ਕਰਦੇ ਸਨ, ਤਾਂ ਹੀ ਉਹਨਾਂ ਨੂੰ ਮਿਊਜ਼ਿਕ ਦੇ ਸਮਰਾਟ ਕਿਹਾ ਜਾਂਦਾ ਸੀ। ਤਾਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਇਸ ਮੌਕੇ ਜਿਹੜਾ ਹੈ ਇੱਥੇ ਮੌਜੂਦ ਹਾਂ ਅਸੀਂ। ਤਾਂ ਪੰਜਾਬੀ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈ ਉਹ ਪਿਆ ਹੈ। ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਲੇਕਿਨ charanjit ahuja ਬੇਸ਼ੱਕ ਸਰੀਰਕ ਤੌਰ ਤੇ ਸਾਡੇ ਵਿਚਕਾਰ ਮੌਜੂਦ ਨਹੀਂ ਰਹੇ, ਲੇਕਿਨ ਉਹਨਾਂ ਦਾ ਬਣਾਇਆ ਸੰਗੀਤ ਰਹਿੰਦੀ ਦੁਨੀਆ ਤੱਕ ਜਿਹੜਾ ਹੈ ਉਹ ਦੁਨੀਆ ਦੇ ਵਿੱਚ ਰਹੇਗਾ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਲੋਕ ਹਮੇਸ਼ਾ charanjit ahuja ਸਾਹਿਬ ਉਹਨਾਂ ਦੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ। ਉਹਨਾਂ ਦਾ ਬਣਾਇਆ ਸੰਗੀਤ ਲੋਕਾਂ ਦੇ ਦਿਲਾਂ ਦੇ ਉੱਤੇ ਹਮੇਸ਼ਾ ਰਾਜ ਕਰਦਾ ਸੀ, ਰਾਜ ਕਰਦਾ ਰਹੂਗਾ, ਕਿਉਂਕਿ ਐਸੀਆਂ ਬਾਕਮਾਲ ਧੁਨਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਣਾਈਆਂ ਨੇ, ਜਿਹੜਾ ਕਿ ਲੋਕ ਇੱਕ ਧੁਨ ਸੁਣਨ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੀਆਂ ਧੁਨਾਂ ਬਣਾਈਆਂ, ਇਹ charanjit ahuja ਹੋਰਾਂ ਦੀਆਂ ਬਣਾਈਆਂ ਹੋਈਆਂ ਧੁਨਾਂ ਨੇ। ਕਹਿੰਦੇ ਕਲਾਕਾਰ ਦੀ ਕਲਾਕਾਰੀ ਉਹੀ ਹੁੰਦੀ ਹੈ ਜਿਹੜੀ ਦੂਰ ਤੋਂ ਪਹਿਚਾਨੀ ਜਾਵੇ। ਸੋ charanjit ahuja ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਇੰਡਸਟਰੀ ਦੇ ਲਈ, ਬਹੁਤ ਵੱਡੀ ਦੇਣ ਹੈ। ਇੱਕ ਵੱਡਾ ਥੰਮ ਡਿੱਗਿਆ, ਇੱਕ ਐਰਾ ਆਪਾਂ ਕਹਿ ਸਕਦੇ ਹਾਂ ਕਿ ਖਤਮ ਹੋਇਆ, ਲੇਕਿਨ ਉਹਨਾਂ ਦਾ ਬਣਾਇਆ ਸੰਗੀਤ, ਉਹਨਾਂ ਦੀ ਬਣਾਈ ਹਰ ਚੀਜ਼, ਉਹਨਾਂ ਦੇ ਬਣਾਏ ਗੀਤ ਅੱਜ ਵੀ ਲੋਕਾਂ ਦੇ ਬੁੱਲਾਂ ਤੇ ਪਾਣੀ ਵਾਂਗ ਤਰਦੇ ਨੇ। ਸੋ charanjit ahuja ਜਿੰਨਾ ਸਮਾਂ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਰਹੇ ਨੇ, ਹਾਰਮੋਨੀਅਮ ਨਾਲ ਉਹਨਾਂ ਦਾ ਪਿਆਰ ਬਹੁਤ ਰਿਹਾ ਸ਼ੁਰੂ ਤੋਂ। ਸੋ ਅੱਜ ਦੁੱਖ ਦੀ ਘੜੀ ਹੈ, ਪੰਜਾਬੀ ਇੰਡਸਟਰੀ ਦੇ ਵਿੱਚ ਪੂਰੀ ਸੋਗ ਦੀ ਲਹਿਰ ਹੈ। ਹਰ ਆਰਟਿਸਟ ਜਿਹੜਾ ਹੈ ਇਸ ਮੌਕੇ ਬਹੁਤ ਅੰਦਰੋਂ ਦੁਖੀ ਹੈ, ਕਿਉਂਕਿ charanjit ahuja ਸਾਹਿਬ ਬਹੁਤ ਹੀ ਰਿਸਪੈਕਟਡ, ਬਹੁਤ ਹੀ ਸਤਿਕਾਰਯੋਗ ਸਨ ਸਭ ਦੇ ਔਰ ਉਹ ਸਭ ਨੂੰ ਬੜਾ ਪਿਆਰ ਕਰਦੇ ਸਨ।
ਸੋ ਇੱਕ ਵੱਡਾ ਥੰਬ ਡਿੱਗਿਆ ਜੀ Punjabi music industry ਦਾ, ਤੋਂ ਬੜਾ ਮੰਦਭਾਗਾ ਸਮਾਂ ਹੈ, ਸੋਗ ਦੀ ਲਹਿਰ ਹੈ ਇਸ ਮੌਕੇ ਕਲਾਕਾਰਾਂ ਦੇ ਵਿੱਚ। ਤਾਂ ਬਲੌਂਗੀ ਵਿਖੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ, ਅੰਤਿਮ ਦਰਸ਼ਨ ਉਸ ਤੋਂ ਪਹਿਲਾਂ ਕਰਵਾਏ ਜਾਣਗੇ। ਇਸ ਮੌਕੇ ਉਹਨਾਂ ਦੇ ਘਰ ਦੇ ਬਾਹਰ ਅਸੀਂ ਖੜੇ ਹਾਂ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Rozana Spokesman.